ਪੰਜਾਬ ਆਉਣਾ, ਉੱਥੇ ਲਗਾਤਾਰ ਜਿਹੜੇ ਪੰਜਾਬੀ ਨੇ ਮਾਲਵੇ ਏਰੀਏ ਚੋਂ ਟਰਾਲੀਆਂ ਭਰ ਭਰ ਕੇ ਸਮਾਨ ਲੈ ਕੇ ਜਾ ਰਹੇ। ਸਾਰੇ ਪਿੰਡ ਨੇ ਇਕੱਠੇ ਹੋ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋ, ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੋ।
ਹਾਂਜੀ ਹਾਂ, ਇਹ ਹੀ ਸਾਡੇ ਪਿੰਡ ਦੀ ਇੱਕ ਏਕਤਾ ਦੀ ਮਿਸਾਲ ਵੀ ਹੈਗੀ ਅਤੇ ਸਾਡੇ ਪਿੰਡ ਦੇ ਵਿੱਚ ਵੈਸੇ ਵੀ ਕਿਤੇ ਰਾਜਨੀਤੀ ਹਾਵੀ ਨਹੀਂ ਹੋਈ। ਛੋਟੀ ਉਮਰ ਤੋਂ, 5 ਸਾਲ ਦੀ ਉਮਰ ਤੋਂ ਲੈ ਕੇ, ਉਹ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ, ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਨੇ ਤਿਲ ਫੁੱਲ ਭੇਟਾ ਜਿੰਨੀ ਕੁ ਵੀ ਕੋਈ ਕਰ ਸਕਦਾ ਸੀ। ਸਭ ਤੋਂ ਖੁਸ਼ੀ ਦੀ ਗੱਲ ਇਹ ਸੀ ਕਿ ਕਿਸੇ ਨੇ ਵੀ ਸਾਨੂੰ ਖਾਲੀ ਹੱਥ ਨਹੀਂ ਮੋੜਿਆ। ਜਿਸ ਜਿਸ ਦੀ ਜਿੰਨੀ ਕੁ ਵੀ ਹੈਸੀਅਤ ਸੀ ਜਾਂ ਜਿੰਨੀ ਕੁ ਵੀ ਉਹ ਦੇ ਸਕਦਾ ਸੀ, ਤਾਂ ਉਹਨੇ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਸੇਵਾ ਜ਼ਰੂਰ ਪਾਈ ਹੈ।
ਕੀ ਕੀ ਸਮਾਨ ਆ, ਕਿੰਨੀਆਂ ਟਰਾਲੀਆਂ 'ਚ ਕੀ ਕੀ ਆ ਤੁਹਾਡੇ ਕੋਲ?
ਸਾਡੇ ਕੋਲ ਨੀਅਰ ਅਬਾਊਟ 14-15 ਟਰਾਲੀਆਂ ਨੇ ਜੀ ਇਸ ਟਾਈਮ। ਇੱਕ ਇੱਕ ਟਰੈਕਟਰ ਮਗਰ ਦੋ ਦੋ ਟਰਾਲੀਆਂ ਪਾਈਆਂ ਨੇ, ਜਿਹਦੇ ਵਿੱਚੋਂ ਸਾਈਲੇਜ ਆ ਟਰਾਲੀਆਂ ਦੇ ਵਿੱਚ ਤੇ ਰਸਦ ਪਈ ਹੈ ਤੇ ਤੂੜੀ ਹੈ ਜੀ।
ਹਰਾ ਚਾਰਾ ਅਸੀਂ ਗੱਠਾਂ ਦੇਖ ਰਹੇ ਹਾਂ ਜਿਹੜੀਆਂ।
ਸਾਈਲੇਜ ਦੀਆਂ ਸਾਰੀਆਂ ਜੀ, ਨੀਅਰ ਅਬਾਊਟ 2.25 ਲੱਖ ਰੁਪਏ ਦਾ ਸਾਈਲੇਜ ਹੈ ਜੀ ਸਾਡੇ ਕੋਲ, ਜਿਹੜਾ ਇਸ ਟਾਈਮ ਟਰਾਲੀਆਂ 'ਚ ਪਾਇਆ ਹੈ ਜੀ।
ਕੁੱਲ ਮਿਲਾ ਕੇ ਲਾਈਏ ਕਿੰਨੇ ਕੁ ਦਾ ਸਮਾਨ ਆ ਇਹ ਸਾਰਾ?
ਦੇਖੋ ਜੀ, ਇਹ ਸਮਾਨ ਸਾਨੂੰ ਉੱਥੇ ਤੱਕ ਸਾਡੀ ਮਤਲਬ ਕਿ ਪਹੁੰਚ ਕਰਨ ਤੱਕ ਸਾਨੂੰ ਨੀਅਰ ਅਬਾਊਟ 5 ਲੱਖ ਰੁਪਇਆ ਖਰਚਾ ਪੈ ਜਾਣਾ ਜੀ ਇਹਦੇ ਤੇ। ਹਾਂਜੀ, ਜਿਹੜਾ ਉਹਦੇ ਚੋਂ ਇਕੱਠਾ ਹੋ ਗਿਆ ਉਹ ਵੀ ਠੀਕ ਹੈ, ਜਿਹੜਾ ਘਟੂ ਵਧੂਗਾ ਉਹ ਵੀ ਨੌਜਵਾਨ ਫਿਰ ਵੀ ਖੜ੍ਹੇ ਨੇ ਜੀ ਨਾਲ। ਥੈਲੇ ਲੋਕ ਭਰ ਕੇ ਦਰਵਾਜ਼ਿਆਂ 'ਚ ਰੱਖੀ ਬੈਠੇ ਸੀਗੇ ਜੀ। ਲੋਕਾਂ 'ਚ ਇੰਨਾ ਉਤਸ਼ਾਹ ਸੀਗਾ ਵੀ ਚਲੋ ਆਪਾਂ ਸੁੱਕੇ 'ਚ ਆ, ਉਹ ਗਿੱਲੇ 'ਚ ਨੇ, ਆਪਣਾ ਫਰਜ਼ ਬਣਦਾ। ਹਰੇਕ ਨੇ ਆਪੋ ਆਪਦਾ ਫਰਜ਼ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ।
ਤਕਰੀਬਨ 2.25 ਲੱਖ ਦਾ ਅਸੀਂ ਅਚਾਰ ਖਰੀਦਿਆ ਜੀ, ਜੋ ਮੱਕੀ ਦਾ ਅਚਾਰ ਹੁੰਦਾ ਹੈਗਾ, ਤੇ ਤਕਰੀਬਨ 7 ਟਰਾਲੀਆਂ ਸਾਡੇ ਤੂੜੀ ਦੀਆਂ ਨੇ ਜੀ, ਤੇ 20 ਤੋਂ 21 ਕੁਇੰਟਲ ਅਸੀਂ ਆਟਾ ਲੈ ਕੇ ਜਾ ਰਹੇ ਹਾਂ ਜੀ, ਜੋ ਪੈਕਿੰਗ ਹੈ, ਤੇ ਤਕਰੀਬਨ 400 ਲੀਟਰ ਪਾਣੀ ਵੀ ਹੈ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਕਿਸੇ ਵੀ ਦੂਜੀ ਸਟੇਟ 'ਚ ਕੋਈ ਦਿੱਕਤ ਆ ਜਾਵੇ, ਲੋਕਾਂ ਨੂੰ ਕੋਈ ਪ੍ਰੋਬਲਮ ਆ ਜਾਵੇ, ਤਾਂ ਜਿਹੜੇ ਪੰਜਾਬੀ ਨੇ ਉਹ ਦੂਜੀਆਂ ਸਟੇਟਾਂ ਲਈ ਖੜ੍ਹ ਜਾਂਦੇ ਨੇ। ਪਰ ਵੱਡੀ ਗੱਲ ਇਹ ਆ ਕਿ ਪੰਜਾਬ ਹੁਣ ਹੜ੍ਹ ਪੀੜਤ ਹੋਇਆ ਪਿਆ। ਪੰਜਾਬ ਦਾ ਮਾਝਾ ਏਰੀਆ 'ਚ ਵੱਡਾ ਨੁਕਸਾਨ ਹੋਇਆ ਕਿਸਾਨਾਂ ਦੀ, ਹਜ਼ਾਰਾਂ ਲੱਖਾਂ ਏਕੜ ਜਿਹੜੀ ਫਸਲ ਆ ਉਹ ਨੁਕਸਾਨੀ ਗਈ, ਘਰਾਂ 'ਚ ਪਾਣੀ ਵੜ ਗਿਆ। ਤੇ ਦੂਜੇ ਪਾਸੇ ਉੱਥੇ ਲਗਾਤਾਰ ਜਿਹੜੇ ਪੰਜਾਬੀ ਨੇ ਮਾਲਵੇ ਏਰੀਏ ਚੋਂ ਟਰਾਲੀਆਂ ਭਰ ਭਰ ਕੇ ਸਮਾਨ ਲੈ ਕੇ ਜਾ ਰਹੇ। ਸੋ ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ, ਜਿੱਥੇ ਅਸੀਂ ਪਹੁੰਚੇ ਹੋਏ ਹਾਂ, ਬਲਾਕ ਭਵਾਨੀਗੜ੍ਹ ਦਾ ਪਿੰਡ ਬਾਲਦ ਖੁਰਦ, ਜਿੱਥੇ ਪਿੰਡ ਦੇ ਨੌਜਵਾਨਾਂ ਨੇ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਟਰੈਕਟਰ ਟਰਾਲੀਆਂ ਲਾਈਨਾਂ 'ਚ ਲਾਏ ਹੋਏ ਨੇ। ਤਕਰੀਬਨ 14-15 ਟਰਾਲੀਆਂ ਨੇ, ਟਰੈਕਟਰ ਨੇ, ਇੱਕ ਟਰੈਕਟਰ ਦੇ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਨੇ ਅਤੇ ਸਮਾਨ ਇਕੱਠਾ ਕੀਤਾ, ਤੂੜੀ ਇਕੱਠੀ ਕੀਤੀ ਆ।
ਡੰਗਰਾਂ ਲਈ, ਪਸ਼ੂਆਂ ਲਈ ਚਾਰਾ ਇਕੱਠਾ ਕੀਤਾ ਤੇ ਹੋਰ ਵੀ ਰਾਸ਼ਨ ਲੈ ਕੇ ਜਾ ਰਹੇ ਨੇ। ਪਿੰਡ ਦੇ ਨੌਜਵਾਨ ਇਕੱਠੇ ਨੇ, ਇੱਥੇ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਵੀ ਕਰਾਈ ਆ। ਅਰਦਾਸ ਕਰਵਾਉਣ ਤੋਂ ਬਾਅਦ ਕਹਿ ਰਹੇ ਨੇ ਕਿ ਹੁਣ ਅਸੀਂ ਜਾ ਰਹੇ ਹਾਂ ਉੱਥੇ, ਅਸੀਂ ਜੋ ਵੀ ਆ ਦਾਨ ਕਰਨਾ, ਲੋੜਵੰਦਾਂ ਨੂੰ ਉਹ ਚੀਜ਼ਾਂ ਦੇਣੀਆਂ ਨੇ। ਸੋ ਸਾਡੇ ਨਾਲ ਪਿੰਡ ਦੇ ਨੌਜਵਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਕੀ ਉਪਰਾਲਾ ਕਰਿਆ ਇਹ, ਕੀ ਕੀ ਸਮਾਨ ਲੈ ਕੇ ਜਾ ਰਹੇ ਹੋ?
ਸਮਾਨ ਹੀ ਅਸੀਂ ਆਪਣੇ ਪਿੰਡ ਦੇ ਸਹਿਯੋਗ ਨਾਲ ਪਸ਼ੂਆਂ ਲਈ ਹਰਾ ਚਾਰਾ ਅਤੇ ਰਸਦ ਅਤੇ ਨਾਲ ਹੀ ਪੀਣ ਵਾਲਾ ਪਾਣੀ ਅਤੇ ਸਾਰਾ ਅਸੀਂ ਪਿੰਡ ਦੇ ਸਹਿਯੋਗ ਨਾਲ ਭਾਈਚਾਰਕ ਤੌਰ 'ਤੇ ਸਭ ਨੇ ਇਕੱਠੇ ਹੋ ਕੇ ਇਹ ਉਪਰਾਲਾ ਕਰਿਆ ਅਤੇ ਉੱਥੇ ਲੈ ਕੇ ਜਾ ਰਹੇ ਹਾਂ ਅਸੀਂ।
ਠੀਕ ਹੈ, ਸਾਰੇ ਪਿੰਡ ਨੇ ਇਕੱਠੇ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋ, ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੋ।
ਹਾਂਜੀ ਹਾਂ, ਇਹ ਹੀ ਸਾਡੇ ਪਿੰਡ ਦੀ ਇੱਕ ਏਕਤਾ ਦੀ ਮਿਸਾਲ ਵੀ ਹੈਗੀ ਅਤੇ ਸਾਡੇ ਪਿੰਡ ਦੇ ਵਿੱਚ ਵੈਸੇ ਵੀ ਕਦੇ ਰਾਜਨੀਤੀ ਹਾਵੀ ਨਹੀਂ ਹੋਈ ਅਤੇ ਨਾ ਅਸੀਂ ਕਦੇ ਹੋਣ ਦੇਣੀ ਆ। ਅਤੇ ਸਿਆਸਤ ਉੱਪਰ ਉੱਠ ਕੇ ਸਾਡੇ ਪਿੰਡ ਦੇ ਨੌਜਵਾਨਾਂ ਨੇ ਛੋਟੀ ਉਮਰ ਤੋਂ, 5 ਸਾਲ ਦੀ ਉਮਰ ਤੋਂ ਲੈ ਕੇ ਉਹ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਨੇ ਤਿਲ ਫੁੱਲ ਭੇਟਾ ਜਿੰਨੀ ਕੁ ਵੀ ਕੋਈ ਕਰ ਸਕਦਾ ਸੀ। ਸਭ ਤੋਂ ਖੁਸ਼ੀ ਦੀ ਗੱਲ ਇਹ ਸੀ ਕਿ ਕਿਸੇ ਨੇ ਵੀ ਸਾਨੂੰ ਖਾਲੀ ਹੱਥ ਨਹੀਂ ਮੋੜਿਆ। ਜੇ ਕੋਈ ਜਿਸ ਦੀ ਜਿੰਨੀ ਕੁ ਵੀ ਹੈਸੀਅਤ ਸੀ ਜਾਂ ਜਿੰਨੀ ਕੁ ਵੀ ਉਹ ਦੇ ਸਕਦਾ ਸੀ, ਤਾਂ ਉਹਨੇ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਸੇਵਾ ਜ਼ਰੂਰ ਪਾਈ ਹੈਗੀ।
ਠੀਕ ਹੈ, ਬਿਲਕੁਲ, ਜਾਣੀ ਕਿ ਸਾਰਾ ਪਿੰਡ ਦੇ ਵਿੱਚੋਂ ਇਕੱਠਾ ਕੀਤਾ, ਜਿਹੜੀ ਚੀਜ਼ ਖਰੀਦਣ ਵਾਲੀ ਸੀ ਉਹ ਖਰੀਦੀ ਆ ਤੁਸੀਂ।
ਹਾਂਜੀ ਹਾਂ, ਬਾਕੀ ਪਿੰਡ ਦੇ ਵਿੱਚੋਂ ਅਸੀਂ ਜਿੰਨੀ ਕੁ ਵੀ ਮਾਇਆ ਇਕੱਠੀ ਹੋਈ ਅਤੇ ਤੂੜੀ ਵਗੈਰਾ ਅਤੇ ਹਰੇ ਚਾਰੇ ਦੀ ਜਿੰਨੀ ਕੁ ਵੀ ਕੋਈ ਸੇਵਾ ਲਾ ਸਕਦੇ ਉਸਨੇ ਲਾਈ। ਬਾਕੀ ਜੋ ਮਾਇਆ ਇਕੱਠੀ ਹੋਈ ਸੀ ਉਸ ਦੇ ਵਿੱਚੋਂ ਅਸੀਂ ਰਸਦ ਵਗੈਰਾ ਅਤੇ ਜੋ ਵੀ ਅਸੀਂ ਸਾਈਲੇਜ ਖਰੀਦ ਸਕਦੇ ਸੀ ਉਹ ਖਰੀਦਿਆ।
ਬਿਲਕੁਲ ਜੀ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਤਲਵਿੰਦਰ ਸਿੰਘ ਜੀ।
ਅੱਛਾ ਤਲਵਿੰਦਰ ਜੀ, ਤਿਆਰੀ ਪੂਰੀ ਕਰ ਲਈ ਤੁਸੀਂ, ਜੈਕਟਾਂ ਵੀ ਪਾਈਆਂ ਨੇ, ਪੂਰਾ ਜਿਵੇਂ ਦਾ ਮਤਲਬ ਹੜ੍ਹ ਪੀੜਤਾਂ ਦੀ ਜਿਸ ਤਰੀਕੇ ਨਾਲ ਮਦਦ ਕਰਨੀ ਚਾਹੀਦੀ ਹੈ ਉਵੇਂ ਦੀਆਂ ਤਿਆਰੀਆਂ ਨੇ ਪੂਰੀਆਂ ਤੁਹਾਡੀਆਂ?
ਹਾਂਜੀ ਹਾਂਜੀ, ਬਿਲਕੁਲ ਤਿਆਰੀਆਂ ਸਾਡੀਆਂ ਮੁਕੰਮਲ ਨੇ ਜੀ, ਸਾਰੇ ਨੌਜਵਾਨਾਂ ਦੀਆਂ ਜੀ, ਨਾਲ ਲਈ ਪੂਰੇ ਤਿਆਰ ਬਰ ਤਿਆਰ ਖੜ੍ਹੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਕੀ ਸਮਾਨ ਆ, ਕਿੰਨੀਆਂ ਟਰਾਲੀਆਂ 'ਚ ਕੀ ਕੀ ਆ ਤੁਹਾਡੇ ਕੋਲ ਜੋ ਲੈ ਕੇ?
ਸਾਡੇ ਕੋਲ ਨੀਅਰ ਅਬਾਊਟ 14-15 ਟਰਾਲੀਆਂ ਨੇ ਜੀ ਇਸ ਟਾਈਮ, ਇੱਕ ਇੱਕ ਟਰੈਕਟਰ ਮਗਰ ਦੋ ਦੋ ਟਰਾਲੀਆਂ ਪਾਈਆਂ ਨੇ, ਜਿਹਦੇ ਵਿੱਚੋਂ ਸਾਈਲੇਜ ਆ ਟਰਾਲੀਆਂ ਦੇ ਵਿੱਚ ਅਤੇ ਰਸਦ ਪਾਈ ਹੈ ਅਤੇ ਤੂੜੀ ਹੈ ਜੀ।
ਠੀਕ ਹੈ।
ਹਾਂਜੀ।
ਬਾਕੀ ਹਰਾ ਚਾਰਾ ਅਸੀਂ ਗੱਠਾਂ ਦੇਖ ਰਹੇ ਹਾਂ ਜਿਹੜੀਆਂ
ਹਾਂਜੀ, ਸਾਈਲੇਜ ਦੀਆਂ ਜੀ ਸਾਰੀਆਂ ਜੀ, ਉਹ ਨੀਅਰ ਅਬਾਊਟ 2.25 ਲੱਖ ਰੁਪਏ ਦਾ ਸਾਈਲੇਜ ਹੈ ਜੀ ਸਾਡੇ ਕੋਲ ਜਿਹੜਾ ਇਸ ਟਾਈਮ ਟਰਾਲੀਆਂ 'ਚ ਪਾਇਆ ਹੋਇਆ ਜੀ ਅਸੀਂ। ਹਾਂਜੀ।
ਅੱਛਾ, ਜੇ ਕੁੱਲ ਮਿਲਾ ਕੇ ਲਾਈਏ ਕਿੰਨੇ ਕੁ ਦਾ ਸਮਾਨ ਆ ਇਹ ਸਾਰਾ?
ਦੇਖੋ ਜੀ, ਇਹ ਸਮਾਨ ਸਾਨੂੰ ਉੱਥੇ ਤੱਕ ਸਾਡੀ ਮਤਲਬ ਕਿ ਪਹੁੰਚ ਕਰਨ ਤੱਕ ਸਾਨੂੰ ਨੀਅਰ ਅਬਾਊਟ 5 ਲੱਖ ਰੁਪਇਆ ਖਰਚਾ ਪੈ ਜਾਣਾ ਜੀ ਇਹਦੇ 'ਤੇ।
ਠੀਕ ਹੈ।
ਹਾਂਜੀ, ਜਿਹੜਾ ਉਹਦੇ 'ਚੋਂ ਇਕੱਠਾ ਹੋ ਗਿਆ ਉਹ ਵੀ ਠੀਕ ਹੈ, ਜਿਹੜਾ ਘਟੂ ਵਧੂਗਾ ਉਹ ਵੀ ਨੌਜਵਾਨ ਫਿਰ ਵੀ ਖੜ੍ਹੇ ਨੇ ਜੀ ਨਾਲ ਸਾਡੇ। ਹਾਂਜੀ।
ਅੱਛਾ, ਪਿੰਡ 'ਚ ਹੋਕਾ ਦਿੱਤਾ, ਬਸ ਉੱਥੇ ਸਾਰੇ ਇਕੱਠੇ ਹੋ ਗਏ ਪੈਸੇ, ਸਾਰੇ ਘਰ ਘਰ ਮਤਲਬ ਆਪ ਲਿਖਾਏ ਅਗਲੇ ਨੇ ਜਾ ਕੇ।
ਲੋਕ ਤਿਆਰ ਸੀਗੇ ਜੀ ਬਿਲਕੁਲ। ਅਸੀਂ ਇੱਕ ਵਾਰ ਹੋਕਾ ਦਵਾਇਆ ਅਤੇ ਲੋਕ ਆਪੋ ਆਪਦੇ ਕਣਕ ਦੇ ਥੈਲੇ ਲੋਕ ਭਰ ਕੇ ਦਰਵਾਜ਼ਿਆਂ 'ਚ ਰੱਖੀ ਬੈਠੇ ਸੀਗੇ ਜੀ। ਲੋਕਾਂ 'ਚ ਇੰਨਾ ਉਤਸ਼ਾਹ ਸੀਗਾ ਵੀ ਚਲੋ ਆਪਾਂ ਸੁੱਕੇ 'ਚ ਆ, ਉਹ ਗਿੱਲੇ 'ਚ ਨੇ, ਆਪਣਾ ਫਰਜ਼ ਬਣਦਾ, ਹਰੇਕ ਨੇ ਆਪੋ ਆਪਦਾ ਫਰਜ਼ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। ਹਾਂਜੀ।
ਬਿਲਕੁਲ। ਤਲਵਿੰਦਰ ਜੀ, ਜਿਵੇਂ ਪੰਜਾਬੀ ਦੂਜੀ ਸਟੇਟ 'ਚ, ਦੂਜੇ ਦੇਸ਼ 'ਚ ਕੋਈ ਦਿੱਕਤ ਆ ਜੇ ਉੱਥੇ ਵੀ ਖੜ ਜਾਂਦੇ ਨੇ, ਹੁਣ ਤਾਂ ਆਪਣੇ ਭਰਾਵਾਂ ਨਾਲ ਹੋਈ ਆ ਕਿ ਹੁਣ ਬਿਲਕੁਲ ਖੜੇ ਹੋ ਤੁਸੀਂ ਪੂਰੇ?
ਬਿਲਕੁਲ ਜੀ ਬਿਲਕੁਲ, ਸਾਡੇ ਪਰਿਵਾਰ ਹੀ ਨੇ ਜੀ ਉੱਥੇ ਜਿਨ੍ਹਾਂ ਕੋਲ ਅਸੀਂ ਜਾਣਾ ਜੀ ਇਸ ਟਾਈਮ।
ਤੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਸਾਡੇ ਬਜ਼ੁਰਗ ਉੱਥੇ ਮਸ਼ੀਨਾਂ ਕੰਬਾਈਨਾਂ ਲੈ ਕੇ ਜਾਂਦੇ ਨੇ ਜੀ, ਹੁਣ ਅਸੀਂ ਜਾਣ ਲੱਗ ਗਏ। ਹੁਣ ਤੱਕ ਉੱਥੋਂ ਬਹੁਤ ਕਮਾਇਆ ਚਲੋ ਥੋੜ੍ਹਾ ਬਹੁਤ ਅਸੀਂ ਹੋ ਸਕਦਾ ਉਹਨਾਂ ਦਾ ਮੁੱਲ ਮੋੜ ਦਈਏ ਜੀ ਇੰਨੀ ਕੁ ਸੇਵਾ ਕਰਕੇ।
ਠੀਕ ਹੈ, ਬਿਲਕੁਲ।
ਹਾਂਜੀ
ਅੱਛਾ, ਜਾਣੀ ਕਿ ਸੰਪਰਕ ਆ ਤੁਹਾਡਾ, ਤੁਸੀਂ ਮਸ਼ੀਨਾਂ, ਰੀਪਰ, ਕੰਬਾਈਨਾਂ ਲੈ ਕੇ ਜਾਂਦੇ ਹੋ ਉਧਰ?
ਹਾਂਜੀ, ਬਿਲਕੁਲ ਬਿਲਕੁਲ। 95 94 95 ਤੋਂ ਜਾ ਰਹੇ ਨੇ ਸਾਡੇ ਪਹਿਲਾਂ ਬਜ਼ੁਰਗ ਜਾਂਦੇ ਰਹੇ, ਫਿਰ ਅਸੀਂ ਜਾਂਦੇ ਰਹੇ ਜੀ। ਉਦੋਂ ਦੀ ਸਾਡੇ ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਬਣੇ ਹੋਏ ਨੇ ਜੀ ਬਿਲਕੁਲ। ਹੁਣ ਉਹਨਾਂ 'ਤੇ ਮੁਸ਼ਕਿਲ ਆਈ ਹੈ ਤਾਂ ਸਾਡਾ ਫਰਜ਼ ਬਣਦਾ ਜੀ ਅਸੀਂ ਉਹਨਾਂ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਜੀ।
ਬਿਲਕੁਲ ਜੀ। ਸੋ ਪਿੰਡ ਬਾਲਦ ਖੁਰਦ ਦੇ ਨੌਜਵਾਨਾਂ ਦਾ ਇਹੀ ਕਹਿਣਾ ਕਿ ਅਸੀਂ ਮਸ਼ੀਨਾਂ, ਕੰਬਾਈਨਾਂ ਲੈ ਕੇ ਜਾਂਦੇ ਹਾਂ ਉਧਰ ਮਾਝੇ ਏਰੀਏ 'ਚ ਅਤੇ ਉਹਨਾਂ ਨਾਲ ਸੰਪਰਕ ਆ, ਤੇ ਹੁਣ ਉਹਨਾਂ ਤੇ ਜਦੋਂ ਵਿਪਤਾ ਪਈ ਆ ਤਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਆ। ਬਾਈ ਯੂਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਅੱਛਾ ਇੰਦਰਜੀਤ ਜੀ, ਕਿਹੜੇ ਪਿੰਡ 'ਚ ਜਾਵੋਗੇ ਤੁਸੀਂ ਇਹ ਸਾਰਾ ਸਮਾਨ ਲਿਜਾ ਕੇ, ਕਿਹੜੇ ਜ਼ਿਲ੍ਹੇ 'ਚ ਜਾਵੋਗੇ?
ਅਸੀਂ ਜੀ ਤਕਰੀਬਨ ਸਾਡੇ ਪਿੰਡ ਚੋਂ ਜੀ ਮਸ਼ੀਨਾਂ, ਰੀਪਰ ਅਤੇ ਕੰਬਾਈਨਾਂ ਲੈ ਕੇ ਜਾਂਦੇ ਨੇ ਜੀ ਭਰਾ ਆਪਣੇ, ਤਕਰੀਬਨ ਜਾਂਦੇ ਨੇ 10-12 ਮਸ਼ੀਨਾਂ, ਉਹ ਜਾਂਦੀਆਂ ਨੇ ਜੀ ਤਕਰੀਬਨ ਕਪੂਰਥਲਾ ਜ਼ਿਲ੍ਹੇ 'ਚ ਬੇਗੋਵਾਲ ਜਾਂਦੀਆਂ ਨੇ ਜੀ। ਅਤੇ ਅਸੀਂ ਉਹਨਾਂ ਨਾਲ ਸੰਪਰਕ ਕਰਿਆ, ਉਹ ਕਹਿੰਦੀ ਨਹੀਂ ਸਾਡੇ ਉਹ ਸਹੀ ਹੈ ਬਿਲਕੁਲ ਵੀ, ਪਰ ਫਿਰ ਉਹਨਾਂ ਨੇ ਅੱਗੇ ਗਾਹਾਂ ਸੰਪਰਕ ਕਰੇ ਜੀ, ਗਾਹਾਂ ਦੀ ਗਾਹਾਂ ਉਹਨਾਂ ਨੇ ਸਾਨੂੰ ਸੰਪਰਕ ਕਰਵਾਇਆ ਵੀ ਤੁਸੀਂ ਸਾਡੇ ਓਕੇ ਐਵੇਂ ਸਾਡੇ ਕਈ ਵਾਰੀ ਤੁਸੀਂ ਆ ਜਾਓ ਇੱਥੇ ਬੇਲੋੜਾ ਹੋ ਜੇ ਵੀ ਸਾਡੇ ਪਿੰਡ ਇਹੋ ਜਿਹੀ ਕੋਈ ਮਾਰ ਨਹੀਂ ਪਈ, ਅਸੀਂ ਤੁਹਾਡਾ ਗਾਹਾਂ ਸੰਪਰਕ ਕਰਵਾ ਦਿੰਦੇ ਹਾਂ। ਫਿਰ ਉੱਥੋਂ ਬੇਗੋਵਾਲ ਤੋਂ ਅਸੀਂ ਹੋਰ ਅੱਗੇ ਸੰਪਰਕ ਹੋਇਆ ਜੀ। ਉਸ ਤੋਂ ਬਾਅਦ ਅਸੀਂ ਜਾਣਾ ਜੀ ਗੁਰਦਾਸਪੁਰ ਦੇ ਪਿੰਡ ਨੇ ਜੀ, ਜਿਵੇਂ ਬਹਿਰਾਮਪੁਰ ਹੋ ਗਿਆ, ਗਾਲਰੀ ਹੋ ਗਿਆ ਜੀ, ਅਤੇ ਆਪਣਾ ਠੱਠੀ ਹੋ ਗਿਆ ਜੀ, ਮੀਰਪੁਰ, ਕਾਫੀ ਪਿੰਡ ਨੇ ਜੀ। ਬਾਕੀ ਜਿਵੇਂ ਜਿਵੇਂ ਉਹ ਦੱਸਣਗੇ ਜੀ ਜਿੱਥੇ ਲੋੜ ਹੈ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਆਪਾਂ ਇਹ ਨਹੀਂ ਹੈਗਾ ਵੀ ਤੋਂ ਇੱਦਾਂ ਕਿਸੇ ਨੂੰ ਦਵਾ ਦਾਂਗੇ, ਤੁਸੀਂ ਖੁਦ ਸੇਵਾ ਕਰਿਓ, ਜਿਵੇਂ ਤੁਹਾਨੂੰ ਲੱਗਦਾ ਉਵੇਂ ਸੇਵਾ ਕਰਿਓ। ਅਤੇ ਉਹਦੇ ਲਈ ਅਸੀਂ ਮਤਲਬ ਕਿ ਉਹਨਾਂ ਨੇ ਸਾਨੂੰ ਦੱਸਤਾ ਸੀ, ਕਹਿੰਦੇ ਵੀ ਰਾਸ਼ਨ ਤਾਂ ਤਕਰੀਬਨ ਸਾਡੇ ਲਵੇ 6-6 ਮਹੀਨਿਆਂ ਦਾ ਇਕੱਠਾ ਕਰਤਾ ਜੀ, ਅਤੇ ਹੁਣ ਸਾਨੂੰ ਲੋੜ ਹੈਗੀ ਪਸ਼ੂਆਂ ਲਈ। ਅਤੇ ਜਿਵੇਂ ਪਸ਼ੂਆਂ ਲਈ ਜਿਵੇਂ ਹੁਣ ਦੇਖੋ ਜੀ ਮੀਂਹ ਆਪਣੇ ਵੀ ਬਹੁਤ ਪੈ ਰਹੇ ਨੇ, ਦੇਖੋ ਹਰੇ ਚਾਰੇ ਦਾ ਆਪਣੇ ਵੀ ਨਹੀਂ ਬਣਦਾ, ਅਤੇ ਉਸ ਲਈ ਅਸੀਂ ਪੂਰੇ ਪਿੰਡ ਦੇ ਨਾਲ ਮਤਲਬ ਕਿ ਸਹਿਯੋਗ ਦੇ ਨਾਲ ਅਸੀਂ ਪਹਿਲਾਂ ਪਿੰਡ 'ਚੋਂ ਫੰਡ ਮਤਲਬ ਕਿ ਪੈਸੇ ਇਕੱਠੇ ਕਰੇ ਜੀ। ਫਿਰ ਉਹਦੇ ਨਾਲ ਤਕਰੀਬਨ 2.25 ਲੱਖ ਦਾ ਅਸੀਂ ਅਚਾਰ ਖਰੀਦਿਆ ਜੀ, ਜੋ ਮੱਕੀ ਦਾ ਅਚਾਰ ਹੁੰਦਾ ਹੈਗਾ, ਅਤੇ ਤਕਰੀਬਨ 7 ਟਰਾਲੀਆਂ ਸਾਡੀਆਂ ਤੂੜੀ ਦੀਆਂ ਨੇ ਜੀ, ਅਤੇ 20 ਤੋਂ 21 ਕੁਆਂਟਲ ਅਸੀਂ ਆਟਾ ਲੈ ਕੇ ਜਾ ਰਹੇ ਹਾਂ ਜੀ ਜੋ ਪੈਕਿੰਗ ਹੈ, ਅਤੇ ਤਕਰੀਬਨ 400 ਪੇਟੀ ਪਾਣੀ ਦੀ ਹੈ ਜੀ। ਅਤੇ ਜਿਹਦੇ ਵਿੱਚ ਜਿਵੇਂ ਅਸੀਂ ਸੇਵਾ ਦੀ ਦੱਸੀ ਤਾਂ ਸੇਵਾ ਸਾਰੇ ਪਿੰਡ ਨੇ ਓਟੀ ਹੈ ਜੀ, ਜਿੰਨਾ ਜੀ ਤੋਂ ਤਿਲ ਫੁੱਲ ਸਰਿਆ ਉਹਨਾਂ ਨੇ ਕਰਿਆ ਜੀ। ਅਤੇ ਪਲੱਸ ਇੱਕ ਆਪਣਾ ਹੋਟਲ ਹੈ ਜੀ ਰੈੱਡ ਐਪਲ, ਉਹਨਾਂ ਨੇ ਮੈਨੇਜਮੈਂਟ ਨੇ ਲਾ ਲਓ ਜਿਹਨਾਂ ਨਾਲ ਉਹਨਾਂ ਵੱਲੋਂ ਸਾਨੂੰ ਸੇਵਾ ਆਈ ਹੈ ਜੀ, ਅਤੇ ਸਾਡੇ ਪਿੰਡ ਦੇ NRI ਭਰਾ ਨੇ ਉਹਨਾਂ ਵੱਲੋਂ ਸੇਵਾ ਆਈ ਹੈ, ਅਤੇ ਸਾਡੇ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਵੱਲੋਂ ਤਕਰੀਬਨ 200 ਪੇਟੀ ਪਾਣੀ ਦੀ ਓਟੀ ਗਈ ਹੈ ਜੀ, ਅਤੇ ਬਾਬਾ ਮਨੋਹਰ ਦਾਸ ਕਮੇਟੀ ਹੈ ਜੀ, ਉਹਨਾਂ ਵੱਲੋਂ 100 ਪੇਟੀ ਪਾਣੀ ਦੀ ਓਟੀ ਗਈ ਹੈ ਜੀ।
ਠੀਕ ਹੈ, ਜਾਣੀ ਕਿ ਸਾਰਿਆਂ ਨੇ ਰਲ ਮਿਲ ਕੇ ਪਾਤਾ ਹਿੱਸਾ।
ਹਾਂਜੀ ਹਾਂ, ਸਾਰਿਆਂ ਨੇ ਰਲ ਮਿਲ ਕੇ ਪਾਇਆ। ਅਤੇ ਉਦੋਂ ਬਾਅਦ 'ਚ ਜੋ ਅਸੀਂ ਤੁਰੇ ਸੀ ਮੁੰਡੇ ਮੂਹਰੇ ਸਾਡੇ ਨਾਲ ਜਿੰਨੇ ਵੀ ਤੁਰੇ ਮਤਲਬ ਕਿ ਸੱਚੇ ਦਿਲੋਂ ਤੁਰੇ ਨੇ। ਅਤੇ ਉਸ ਤੋਂ ਬਾਅਦ ਜੋ ਸਾਡਾ ਫੰਡ ਇਕੱਠਾ ਹੋਇਆ ਉਹ ਤਕਰੀਬਨ ਅਸੀਂ ਉਹਦਾ ਹੁਣ ਤੱਕ ਖਰਚ ਲਿਆ, ਬਾਕੀ ਜੋ ਬਚਦਾ ਅਸੀਂ ਇੱਕ ਗੇੜਾ ਹੋਰ ਲਾ ਦਾਂਗੇ ਜੀ, ਜਿਵੇਂ ਜਿਵੇਂ ਸਾਨੂੰ ਸਹਿਯੋਗ ਮਿਲੂਗਾ। ਅਤੇ
ਬਿਲਕੁਲ, ਜਾਣੀ ਕਿ ਤੁਹਾਡਾ ਸੰਪਰਕ ਹੋ ਗਿਆ ਉੱਥੇ, ਉਹ ਪਿੰਡਾਂ ਨੂੰ ਜਿਹੜੀ ਲੋੜ ਆ ਉਹ ਚੀਜ਼ ਲੈ ਕੇ ਜਾ ਰਹੇ ਹੋ।
ਹਾਂਜੀ ਹਾਂ, ਉਹ ਚੀਜ਼ ਲੈ ਕੇ ਜਾ ਰਹੇ ਹਾਂ, ਕੋਈ ਅਸੀਂ ਉੱਥੇ ਕੋਈ ਸੋਸੇਬਾਜ਼ੀ ਲਈ ਨਹੀਂ ਜਾ ਰਹੇ। ਅਤੇ ਮੈਂ ਅਪੀਲ ਵੀ ਇਹ ਕਰਦਾ ਵੀ ਜੋ ਵੀ ਕੋਈ ਭਰਾ ਉੱਥੇ ਸੇਵਾ ਕਰਨੀ ਚਾਹੁੰਦਾ ਹੈਗਾ ਤਾਂ ਉਹ ਪਲੀਜ਼ ਸੰਪਰਕ ਕਰਕੇ ਜਾਓ, ਕੋਈ ਕਿਸੇ ਦੇ ਇੱਕ ਦਿਨ ਸਿੱਟਿਓ ਵੀ ਹਾਂ ਜੀ ਤੁਸੀਂ ਵੰਡ ਦਿਓ, ਨਹੀਂ ਜਿਹਦੇ ਨੂੰ ਤਾਂ ਆਪਾਂ ਨਾ ਜਾਓ, ਕਿਉਂ ਉੱਥੇ ਉਹ ਵੇਚੀ ਜਾਂਦੇ ਨੇ ਜੀ। ਤੇ ਬਸ ਇਹ ਮੇਨ ਗੱਲ ਹੈ ਜੀ। ਤੇ ਜੋ
ਲੋੜਵੰਦ ਨੂੰ ਸਹੀ ਮਿਲ ਜੇ, ਸਹੀ ਜਿਹਦੀ ਜ਼ਰੂਰਤ ਆ ਉਹ ਮਿਲੇ ਜੀ।
ਹਾਂਜੀ ਹਾਂ, ਜਿਹਨੂੰ ਲੋੜ ਆ, ਨਹੀਂ ਤਾਂ ਆਪਾਂ ਦੇਖ ਹੀ ਰਹੇ ਹਾਂ ਜੀ, ਜਿਹਦੇ ਕਿਸੇ ਦੇ ਡੰਗਰ ਵੀ ਨਹੀਂ ਹੈਗੇ ਉਹ ਵੀ ਵਿੱਚ ਆਪਣਾ ਅਚਾਰ ਤੇ ਆਪਣਾ ਫੀਡ ਰੱਖੀ ਬੈਠੇ ਨੇ ਜੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਹੈ, ਜਿੰਨੇ ਅਸੀਂ ਨੌਜਵਾਨ ਤੁਰੇ ਸੀ ਅੱਗੇ, ਜਿੰਨੇ ਵੀ 15 ਲਾ ਲਓ 20 ਆ ਸੀ, ਤੇ ਅਸੀਂ ਜੋ ਸਾਡੇ ਟਰੈਕਟਰਾਂ ਦਾ ਖਰਚਾ ਆਊਗਾ, ਤਕਰੀਬਨ ਇੱਕ ਟਰੈਕਟਰ ਦਾ ਖਰਚਾ 20,000 ਰੁਪਇਆ ਆਊਗਾ ਜੀ ਅਪ ਡਾਊਨ ਦਾ, ਉਹ ਅਸੀਂ ਆਪਣੇ ਵੱਲੋਂ ਕਰਾਂਗੇ ਜੀ। ਜਿੰਨੇ ਵੀ ਅਸੀਂ ਨੌਜਵਾਨ ਤੋਰੇ ਆਂਗੇ, ਉਹਦੇ ਵਿੱਚ ਅਸੀਂ ਕੋਈ ਫੰਡ ਦੇ ਵਿੱਚੋਂ 1 ਰੁਪਈਆ ਵੀ ਨਹੀਂ, ਜੋ ਸਾਡਾ ਜਾਣ ਦਾ ਖਰਚਾ ਤੇ ਆਉਣ ਦਾ, ਰੋਟੀ ਪਾਣੀ ਦਾ ਜੋ ਵੀ। ਵੈਸੇ ਤਾਂ ਉਹ ਸਾਡੇ ਭਰਾ ਸਾਨੂੰ ਕਹਿ ਰਹੇ ਨੇ, ਕਹਿੰਦੇ ਤੁਸੀਂ ਆਓ, ਅਸੀਂ ਤੁਹਾਡੀ ਸੇਵਾ ਕਰਾਂਗੇ, ਰੋਟੀ ਪਾਣੀ ਦੀ ਕੋਈ ਦਿੱਕਤ ਨਹੀਂ, ਪਰ ਅਸੀਂ ਮਤਲਬ ਕਿ ਫੰਡ ਦੇ ਵਿੱਚੋਂ 1 ਰੁਪਈਆ ਵੀ ਨਹੀਂ ਵਰਤਣਾ ਜੀ, ਜਿਸ ਦਾ ਬਕਾਇਦਾ ਤੌਰ ਤੇ ਅਸੀਂ ਆ ਕੇ ਪਿੰਡ ਨੂੰ ਹਿਸਾਬ ਮਤਲਬ ਕਿ ਆਪਣੀ ਸਾਂਝੀਆਂ ਜਗ੍ਹਾ ਤੇ ਹਿਸਾਬ ਵੀ ਲਿਖ ਕੇ ਲਾ ਦਾਂਗੇ ਜੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ। ਬਾਈ ਜੀ, ਕੀ ਨਾਮ ਹੈ?
ਕਰਮਜੀਤ ਸਿੰਘ ਜੀ।
ਅੱਛਾ ਕਰਮਜੀਤ ਜੀ, ਤਿਆਰੀ ਹੈ ਫਿਰ, ਜਾ ਰਹੇ ਹੋ ਹੁਣ?
ਹਾਂ ਜੀ, ਪੂਰੀ ਤਿਆਰੀ ਹੈ ਜੀ।
ਰਸਤਾ ਵੀ ਤੁਹਾਡਾ ਮੈਨੂੰ ਲੱਗਦਾ 10-12 ਘੰਟੇ ਦਾ ਜੀ।
ਹਾਂ ਜੀ, ਤਾਂ ਲੱਗਣਗੇ 12-13 ਘੰਟੇ ਜੀ।
ਠੀਕ ਹੈ।
ਹਾਂ, ਸਵੇਰ ਤੱਕ ਪਹੁੰਚਾਂਗੇ ਉੱਥੇ ਅਸੀਂ।
ਠੀਕ ਹੈ। ਅੱਛਾ, ਤੂੜੀ ਫਿਰ ਪਿੰਡ ਚੋਂ ਇਕੱਠੀ ਕਰ ਲਈ ਸਾਰੀ
ਪੂਰੀ ਪਿੰਡ ਚੋਂ ਜੀ, ਸਾਰੇ ਪਿੰਡ ਚੋਂ ਇਕੱਠੇ ਤੁਰ ਕੇ ਫਿਰ ਕੇ ਕੀਤੀ, ਕਿਸੇ ਨੇ ਟਰਾਲੀ ਭਰਤੀ, ਕਿਸੇ ਨੇ 10 ਪੰਡਾ, ਕਿਸੇ ਨੇ ਇੱਕ ਪੰਡਾ ਪਾਤੀ ਜੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਪਿੰਡ ਬਾਲਦ ਖੁਰਦ ਦੀਆਂ ਦਿਖਾਈਆਂ ਨੇ, ਜਿੱਥੋਂ ਦੇ ਜਿਹੜੇ ਨੌਜਵਾਨ ਨੇ ਇਕੱਠੇ ਹੁੰਦੇ ਨੇ, ਹੜ੍ਹ ਪੀੜਤ ਪਿੰਡਾਂ ਲਈ, ਹੜ੍ਹ ਪੀੜਤ ਲੋਕਾਂ ਲਈ ਉਹ ਸਮਾਨ ਲੈ ਕੇ ਜਾ ਰਹੇ ਨੇ ਤੇ ਕਹਿ ਰਹੇ ਨੇ ਕਿ ਇਹ ਸਮਾਨ ਅਸੀਂ ਉਹਨਾਂ ਦੀ ਲੋੜ ਅਨੁਸਾਰ ਲੈ ਕੇ ਜਾ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਲੈ ਕੇ ਜਾਣਗੇ, ਕਿਉਂਕਿ ਇਹਨਾਂ ਦੀਆਂ ਕੰਬਾਈਨਾਂ ਜਾਂਦੀਆਂ ਨੇ, ਰੀਪਰ ਜਾਂਦੇ ਨੇ, ਇਹਨਾਂ ਦਾ ਤਾਲਮੇਲ ਆ, ਸੰਪਰਕ ਆ, ਤੇ ਸੰਪਰਕ ਕਰਕੇ 14 ਟਰਾਲੀਆਂ ਪਿੰਡ ਬਾਲਦ ਖੁਰਦ ਦੇ ਵਿੱਚੋਂ ਇੱਥੋਂ ਅਨਾਜ ਦੀਆਂ ਲੈ ਕੇ ਜਾ ਰਹੇ ਨੇ, ਰਾਸ਼ਨ ਦੀਆਂ, ਹਰੇ ਚਾਰੇ ਦੀਆਂ ਲੈ ਕੇ ਜਾ ਰਹੇ ਨੇ। ਕੈਮਰਾਮੈਨ ਮਾਹੀ ਭਵਾਨੀਗੜ੍ਹ ਨਾਲ ਅਮਨਦੀਪ ਸਿੰਘ ਮਾਝਾ, punjabi lok channel.